ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਜਲੰਧਰ ਜਿਮਨੀ ਚੋਣ ਨੂੰ ਲੈ ਕੇ ਸਿਆਸਤ ਦਾ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਹੈ। ਕੱਲ ਜਿਵੇਂ sheetal angural ਨੇ ਦੇਰ ਰਾਤ ਲਾਈਵ ਹੋ ਕੇ ਇੱਕ ਸੰਦੇਸ਼ ਜਿਹੜਾ CM Bhagwant Mann ਨੂੰ ਕਿਹਾ ਹੈ ਕਿ ਉਹ ਜਿਹੜੇ ਇਸ ਅੱਜ ਪ੍ਰੂਫ ਜਿਹੜੇ ਪੇਸ਼ ਕਰਨਗੇ। ਹਾਲਾਂਕਿ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਕਿ ਇੱਕ ਪਾਸੇ sheetal angural ਦੀ ਕੁਰਸੀ ਲੱਗੀ ਹੈ ਤੇ ਦੂਸਰੇ ਪਾਸੇ ਮੁੱਖ ਮੰਤਰੀ Bhagwant Mann ਦੀ ਕੁਰਸੀ ਲਗਾਈ ਗਈ ਹੈ ਔਰ ਇਹ ਜਗਜੀਵਨ ਚੌਂਕ ਹੈ ਜਿੱਥੇ ਇਹ ਕੁਰਸੀ ਲਗਾਈ ਗਈ ਹੈ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ sheetal angural ਦੀ ਕੁਰਸੀ ਹੈ ਤੇ ਦੂਸਰੇ ਪਾਸੇ Bhagwant Mann ਦੀ ਕੁਰਸੀ ਹੈ, ਕਿਉਂਕਿ sheetal angural ਨੇ ਜਿਹੜਾ ਉਹਨਾਂ ਨੂੰ ਇਨਵਾਈਟ ਕੀਤਾ ਹੈ, ਉਹਨਾਂ ਨੇ ਕਿਹਾ ਕਿ ਅਗਰ ਤੁਸੀਂ ਆਉਂਦੇ ਹੋ ਤਾਂ ਮੈਂ ਸਾਰੇ ਸਬੂਤ ਜਿਹੜੇ ਆ ਤੁਹਾਨੂੰ ਦਵਾਂਗਾ। ਔਰ ਜੇ ਗੱਲ ਕੀਤੀ ਜਾਵੇ ਚੋਣਾਂ ਨੂੰ ਲੈ ਕੇ ਤੇ ਚੋਣਾਂ ਦੇ ਵਿੱਚ ਅਕਸਰ ਕਦੀ ਇਸ ਤਰ੍ਹਾਂ ਦਾ ਨਹੀਂ ਦੇਖਿਆ ਗਿਆ ਜੋ ਤਸਵੀਰਾਂ ਹੁਣ ਦੇਖਣ ਨੂੰ ਮਿਲ ਰਹੀਆਂ ਨੇ। ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਲੋਕ ਜਿਹੜੇ ਖੁਦ ਇੱਥੇ ਆਮ ਲੋਕ ਵੀ ਆ ਰਹੇ ਨੇ, ਉਹ ਵੀ ਦੇਖ ਰਹੇ ਨੇ ਆ ਕੇ ਕਿ ਕੀ ਕੁਝ ਇੱਥੇ ਹੋ ਰਿਹਾ ਹੈ, ਕਿਉਂਕਿ ਜਲੰਧਰ ਜਿਮਨੀ ਚੋਣ ਜਿਹੜੀ ਹੈ ਉਹਦੀ ਜਿਹੜੀ ਸਿਆਸਤ ਹੈ ਪੂਰੇ ਪੰਜਾਬ ਵਿੱਚ ਭਖ ਚੁੱਕੀ ਹੈ। ਦੂਜੇ ਪਾਸੇ ਅਗਰ ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਵੀ ਜਿਹੜਾ ਨਿਸ਼ਾਨਾ ਸਾਧੀ ਹੋਈ ਹੈ ਤੇ ਬੀਜੇਪੀ ਲਗਾਤਾਰ ਸਵਾਲ ਚੱਕ ਰਹੀ ਹੈ ਕਿ ਆਖਿਰਕਾਰ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਇਲਜ਼ਾਮ ਲਗਾਏ ਗਏ ਨੇ sheetal angural ਦੇ ਵੱਲੋਂ, ਜਿਹੜੇ ਉਹਨਾਂ ਦੇ ਨੇਤਾਵਾਂ ਤੇ ਆਰੋਪ ਲੱਗੇ ਨੇ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ ਹੈ। ਔਰ ਕੁਝ ਇੱਥੇ ਲੋਕ ਵੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ? ਕਦੀ ਦੇਖਿਆ ਹੈ ਪਹਿਲਾਂ ਇਸ ਤਰ੍ਹਾਂ ਕਿ ਜਦੋਂ ਚੋਣਾਂ ਆਉਂਦੀਆਂ ਹੋਣ ਤੇ CM Bhagwant Mann ਨੂੰ ਇੱਕ ਉਮੀਦਵਾਰ ਇਨਵਾਈਟ ਕਰਦਾ ਹੈ ਤੇ ਉਹ ਕਹਿ ਰਿਹਾ ਕਿ ਮੈਂ ਪ੍ਰੂਫ ਸੌਂਪਾਂਗਾ?
ਦੇਖੋ, ਇਹ ਪਹਿਲਾ ਇਲੈਕਸ਼ਨ ਦੇਖਿਆ ਜਿਹੜਾ ਇਸ ਤਰੀਕੇ ਦਾ ਕੰਮ ਹੋ ਰਿਹਾ। ਅੱਜ ਤੱਕ ਇਤਿਹਾਸ ਵਿੱਚ ਕਦੀ ਅਸੀਂ ਇੱਦਾਂ ਦਾ ਵੇਖਿਆ ਨਹੀਂ ਕਿ ਇੱਕ CM ਨੂੰ ਇੱਕ MLA challenge ਕਰ ਰਿਹਾ ਕਿ ਤੂੰ ਮੇਰੇ ਸਾਹਮਣੇ ਆ ਤੇ ਮੈਂ ਮੇਰੇ ਜਿਹੜੇ ਪ੍ਰੂਫ ਹੈ ਮੈਂ ਤੁਹਾਨੂੰ ਦੇਵਾਂਗਾ, ਐਵੀਡੈਂਸ ਦੇਵਾਂਗਾ। ਤੇ ਅੱਜ ਇਹ ਬੜਾ ਬੜਾ ਅਜੀਬ ਜਿਹਾ ਪ੍ਰੋਗਰਾਮ ਹੈ ਜਿਹਦੇ ਵਿੱਚ ਅਸੀਂ ਅੱਜ ਇੱਥੇ ਖੜੇ ਹੋਏ ਹਾਂ ਦੇਖਣ ਵਾਸਤੇ ਕਿ ਕੀ ਹੁੰਦਾ ਅੱਜ।
ਕਿਉਂਕਿ ਮੁੱਖ ਮੰਤਰੀ ਕਹਿੰਦੇ ਕਿ ਸਾਡੀ ਪਾਰਟੀ ਜਿਹੜੀ ਇਮਾਨਦਾਰ ਪਾਰਟੀ ਹੈ, ਸਾਡੇ ਨੇਤਾ ਜਿਹੜੇ ਇਮਾਨਦਾਰ ਨੇ, ਲੇਕਿਨ sheetal angural ਵੱਲੋਂ ਬੜੇ ਗੰਭੀਰ ਆਰੋਪ ਲਗਾਏ ਗਏ ਨੇ ਕਿ ਕੀ ਕੁਝ ਜਿਹੜਾ ਜਲੰਧਰ ਦੇ ਵਿੱਚ ਹੋ ਰਿਹਾ ਹੈਗਾ, ਕਿਵੇਂ ਕਰਪਸ਼ਨ ਜਿਹੜਾ ਭ੍ਰਸ਼ਟਾਚਾਰ ਫੈਲਿਆ ਹੋਇਆ ਹੈ, ਉਹ ਤੋਂ ਤੁਸੀਂ ਸਹਿਮਤ ਹੋ?
ਬਿਲਕੁਲ ਜੀ, ਬਿਲਕੁਲ, ਮੈਂ ਬਿਲਕੁਲ ਸਹਿਮਤ ਹਾਂ ਕਿ ਦੇਖੋ ਤੁਸੀਂ ਜੋ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਲੋਕ ਆਏ ਸੀਗੇ ਉਹ ਮੁੱਦਾ ਤਾਂ ਕੋਈ ਹੋਇਆ ਨਹੀਂ। ਅੱਜ ਤੁਸੀਂ ਇਹਨਾਂ ਨੇ NOC ਬੰਦ ਕੀਤੀ ਸੀਗੀ, ਲੇਕਿਨ ਅੱਜ ਵੀ NOC ਮਿਲਦੀ ਨਹੀਂ ਹੈਗੀ। ਜਦੋਂ ਤੁਸੀਂ ਰਜਿਸਟਰੀਆਂ ਕਰਾਉਣ ਜਾਂਦੇ ਹੋ ਤੁਹਾਡੀ ਰਜਿਸਟਰੀ ਨਹੀਂ ਹੁੰਦੀ। ਆਮ ਪਬਲਿਕ ਬੜੀ ਪਰੇਸ਼ਾਨ ਹੈਗੀ ਹੈ, ਉਹ ਕਿੱਥੇ ਖੜੀ ਹੈ? ਇਹਨਾਂ ਨੇ ਕਿਹਾ ਸੀ 1000 ਰੁਪਈਆ ਅਸੀਂ ਲੇਡੀਜ਼ ਦੇਵਾਂਗੇ, ਉਹ ਕਿੱਥੇ ਦਿੱਤਾ ਵਾ? ਇਹਨਾਂ ਨੇ ਕਿਹਾ ਸੀ ਵੀ ਅਸੀਂ ਜਿਹੜੀ ਕਾਨੂੰਨ ਵਿਵਸਥਾ ਉਹ ਠੀਕ ਕਰਾਂਗੇ। ਅੱਜ ਲੁੱਟਾਂ ਖੋਹਾਂ ਸ਼ਰੇਆਮ ਹੋ ਰਹੀਆਂ ਵਾ, ਉਹਦਾ ਜਵਾਬ ਕੌਣ ਦੇਗਾ? Bhagwant Mann ਜੀ ਅੱਜ ਡੇਰਾ ਡਾਲ ਕੇ ਇੱਥੇ ਬੈਠੇ ਆ। ਜੇ ਇਹਨਾਂ ਨੇ ਕੰਮ ਕੀਤੇ ਹੁੰਦੇ ਤੇ ਇੱਥੇ ਜਲੰਧਰ ਸ਼ਹਿਰ 'ਚ ਇੰਨਾ ਵੱਡਾ ਕਾਫਲਾ, 90 ਦੇ 90 ਐਮਐਲਏ ਔਰ 44 ਦੇ 44 ਜਿਹੜੇ ਉਹਨਾਂ ਦੇ ਚੇਅਰਮੈਨ ਇੱਥੇ ਕਿਉਂ ਬੁਲਾਉਂਦੇ? ਉਹਦਾ ਵੱਡਾ ਕਾਰਨ ਹੈ, ਇਹ ਜਨਤਾ ਨੂੰ ਸੋਚਣਾ ਪਏਗਾ ਕਿ ਅੱਜ sheetal angural ਨੇ ਜੇ ਆਪਣੀ ਮੈਂਬਰਸ਼ਿਪ ਛੱਡੀ ਹੈ ਤੇ ਕਿਸੇ ਵਜ੍ਹਾ ਵਾਸਤੇ ਛੱਡੀ ਹੈ। ਅਗਰ ਉਹ ਚਾਹੁੰਦਾ ਕਿ ਮੇਰੇ ਪਾਰਟੀ ਠੀਕ ਹੁੰਦੀ ਤੇ ਉਹ ਆਪਣੀ ਮੈਂਬਰਸ਼ਿਪ ਨਾ ਛੱਡਦਾ। ਆਪਣਾ 2.5 ਸਾਲ ਦਾ ਜਿਹੜੇ ਉਹਨੇ ਪੈਨਸ਼ਨ ਵੀ ਛੱਡੀ, ਤਨਖਾਹ ਵੀ ਛੱਡੀ, ਸਾਰੀਆਂ ਸੁਵਿਧਾਵਾਂ ਵੀ ਛੱਡੀਆਂ, ਕਿਉਂ ਛੱਡੀਆਂ? ਉਹਦਾ ਵੱਡਾ ਕਾਰਨ ਇਹ ਹੈ ਕਿ ਭਗਵੰਤ ਮਾਨ ਦੇ ਵਿੱਚ ਜਿਹੜੀ ਪਾਰਟੀ ਹੈ, ਉਹਦੇ ਕਰਪਸ਼ਨ ਦੀ ਜਿਹੜੀ ਜੜ੍ਹਾਂ ਜ਼ਿਆਦਾ ਵੱਡੀਆਂ ਜਾਂਦੀਆਂ, ਨਸ਼ਾ ਦਿਨੋਂ ਦਿਨ ਵਧੀ ਜਾ ਰਿਹਾ, ਨਸ਼ੇ ਦਾ ਜਿਹੜਾ ਕਾਰੋਬਾਰ ਬਹੁਤ ਵੱਡਾ ਹੋ ਰਿਹਾ, ਘਰ ਘਰ ਠੇਕੇ ਖੁੱਲ੍ਹ ਗਏ। ਪੁਰਾਣੀਆਂ ਸਰਕਾਰਾਂ ਵੀ ਸੀਗੀਆਂ, ਇੱਕ ਇਲਾਕੇ ਵਿੱਚ ਇੱਕ ਠੇਕਾ ਹੁੰਦਾ ਸੀ, ਅੱਜ ਗਲੀ ਗਲੀ ਠੇਕੇ ਚੱਲ ਰਹੇ ਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਲੋਕਾਂ ਨੂੰ ਜਾਗਰਤ ਹੋਣਾ ਚਾਹੀਦਾ ਵਾ ਔਰ ਸੋਚ ਸਮਝ ਕੇ ਆਪਣੀ ਵੋਟ ਦਾ ਮਤਲਬ ਹੈ ਕਿ ਆਪਣਾ ਮਤ ਦਾ ਜਿਹੜਾ ਅਧਿਕਾਰ ਹੈ, ਸੋਚ ਸਮਝ ਕੇ ਕਰਨਾ ਚਾਹੀਦਾ। ਅੱਜ ਦਾ ਵਿਸ਼ਾ ਇਹੀ ਹੈ।
ਬਿਲਕੁਲ ਬਿਲਕੁਲ, ਹੋਰ ਵੀ ਕੁਝ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਜਿਮਨੀ ਚੋਣਾਂ ਨੇ ਜਲੰਧਰ, sheetal angural ਵੱਲੋਂ ਲਾਈਵ ਹੋ ਕੇ ਕਿਹਾ ਜਾਂਦਾ ਹੈ ਕਿ ਉਹ ਭ੍ਰਸ਼ਟਾਚਾਰ ਨੂੰ ਲੈ ਕੇ CM ਮੁੱਖ ਮੰਤਰੀ ਭਗਵੰਤ ਮਾਨ ਨੂੰ ਸਬੂਤ ਸੌਂਪਣਗੇ। ਉਹਨਾਂ ਨੇ ਸਮੇਂ ਵੀ ਦਿੱਤਾ ਹੈ ਔਰ ਅੱਜ ਕੁਰਸੀ ਵੀ ਲਗਾਈ ਗਈ ਹੈ। ਕਿ ਪਹਿਲਾਂ ਦੀ ਇੱਦਾਂ ਦੀ ਤਸਵੀਰਾਂ ਦੇਖੀਆਂ ਕਦੀ ਚੋਣਾਂ 'ਚ?
ਨਹੀਂ, ਪਹਿਲਾਂ ਤਾਂ ਕੋਈ ਨਹੀਂ ਦੇਖਿਆ। ਬਾਕੀ ਆਈ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ ਜੋ ਦੋਨੇ ਧਿਰਾਂ ਆਹਮਣੇ ਸਾਹਮਣੇ ਬੈਠੂਗੀਆਂ। ਜੋ ਵੀ ਸੱਚਾਈ ਹੋਊਗੀ, ਜਲੰਧਰ ਸ਼ਹਿਰ ਵਾਸੀਆਂ ਦੇ ਸਾਹਮਣੇ ਆ ਜਾਊਗੀ।
ਇਹ ਲੱਗਦਾ ਮੁੱਖ ਮੰਤਰੀ ਪਹੁੰਚਣਗੇ?
ਨਹੀਂ ਲੱਗਦਾ ਤਾਂ ਨਹੀਂ ਪਹੁੰਚੂਗੇ, ਨਹੀਂ ਲੱਗਦਾ।
ਲੇਕਿਨ ਇਹ ਵੀ ਇੱਕ ਸਵਾਲ ਹੈ ਕਿਉਂਕਿ sheetal angural ਕੋਲ ਅਗਰ ਸਬੂਤ ਸੀਗੇ, ਇਹਨਾਂ ਨੇ ਪਹਿਲਾਂ ਕਿਉਂ ਨਹੀਂ ਅਗਰ ਮੁੱਖ ਮੰਤਰੀ ਸਾਹਿਬ ਨੂੰ ਦਿੱਤੇ? ਪਹਿਲਾਂ ਵੀ ਤਾਂ ਕਾਰਵਾਈ ਕਰਵਾਈ ਸਕਦੇ ਸੀ ਜਦੋਂ ਪਾਰਟੀ 'ਚ ਸੀ।
ਦੇਖੋ, ਪਹਿਲਾਂ sheetal angural ਨੇ 2-3 ਵਾਰੀ ਲਾਟਰੀ ਸੱਟੇ ਦੇ ਕਾਰਨ ਧਰਨਾ ਦਿੱਤਾ ਜਲੰਧਰ ਸ਼ਹਿਰ ਦੇ ਵਿੱਚ, ਸੁਣਵਾਈ ਇਹਦੀ ਕੋਈ ਨਹੀਂ ਹੋਈ, ਇਸੇ ਕਰਕੇ ਲੱਗਦਾ ਇਹਨਾਂ ਨੇ ਅਸਤੀਫਾ ਦਿੱਤਾ।
ਲੇਕਿਨ ਚਰਨਜੀਤ ਸਿੰਘ ਚੰਨੀ ਹੋਣੀ ਤਾਂ ਕਹਿ ਰਹੇ ਕਿ ਸ਼ੀਤਲ ਤੇ ਰਿੰਕੂ ਜਿਹੜਾ ਦੜੇ ਸੱਟੇ ਦਾ, ਨਸ਼ੇ ਦਾ, ਹੋਰ ਜਿਹੜੇ ਅਵੈਧ ਕਾਰੋਬਾਰ ਨੇ ਉਹ ਕਰਵਾ ਰਹੇ ਨੇ।
ਦੇਖੋ, ਜੇ ਕਰਦਾ ਹੁੰਦਾ ਤਾਂ ਅਸਤੀਫਾ ਨਾ ਦਿੰਦਾ। ਕੁਰਸੀ ਆਪਣੀ ਕਿਹਨੂੰ ਨਹੀਂ ਪਿਆਰੀ ਹੁੰਦੀ? 3 ਸਾਲ ਇਹਦੇ ਕੋਲ ਟਾਈਮ ਸੀਗਾ, ਐਮਐਲਏ ਸੀਗਾ ਪ੍ਰੈਜ਼ੈਂਟ। ਜੇ ਇਹਨੂੰ ਕੋਈ ਦਿੱਕਤ ਆਈ ਹੋਊਗੀ, ਇਸੇ ਕਰਕੇ ਅਸਤੀਫਾ ਦਿੱਤਾ ਹੋਊਗਾ ਨਾ ਇਹਨੇ।
ਮੁੱਖ ਮੰਤਰੀ ਤਾਂ ਕਹਿ ਰਹੇ ਕਿ ਇਹ ਮੇਰੇ ਕੋਲ ਆਉਂਦੇ ਸੀ ਤੇ ਗਲਤ ਕੰਮ ਕਰਨ ਨੂੰ ਕਹਿੰਦੇ ਸੀਗੇ, ਜੋ ਮੈਂ ਨਹੀਂ ਕਰਨ ਦਿੱਤੇ ਗਏ, ਔਰ ਉਹਨਾਂ ਵੱਲੋਂ ਇਹਨੂੰ ਕਿਹਾ ਵੀ ਕਿ ਸੁਧਰ ਜਾਓ, ਨਹੀਂ ਤੇ ਮੈਨੂੰ ਐਕਸ਼ਨ ਲੈਣਾ ਪਏਗਾ।
ਇਹ ਤਾਂ ਦੇਖੋ ਇਹਨਾਂ ਦੋਨਾਂ ਨੂੰ ਪਤਾ ਹੋਊਗਾ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ। ਅਸੀਂ ਤਾਂ ਜੋ ਜਲੰਧਰ ਸ਼ਹਿਰ ਦੀ ਆਵਾਜ਼ ਹੈ ਉਹਨੂੰ ਦੱਸ ਸਕਦੇ ਹਾਂ ਨਾ ਜੀ, ਜੋ ਅਸੀਂ ਦੇਖਿਆ ਉਹਦੇ ਬਾਰੇ ਕਹਿ ਸਕਦੇ ਹਾਂ।
ਬਿਲਕੁਲ, ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਚੌਂਕ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੁਰਸੀ ਲਗਾਈ ਗਈ ਹੈ ਤੇ ਦੂਸਰੇ ਪਾਸੇ sheetal angural ਦੀ ਕੁਰਸੀ ਲਗਾਈ ਗਈ ਹੈ ਔਰ ਲੋਕ ਜਿਹੜੇ ਨੇ ਉਹ ਇੱਥੇ ਦੇਖਣ ਪੁੱਜੇ ਨੇ ਕਿ ਇਸ ਵਾਰ ਮੁੱਖ ਮੰਤਰੀ ਇੱਥੇ ਆਂਦੇ ਹੈ ਕਿ ਨਹੀਂ ਆਂਦੇ ਆ, ਇਹ ਤਾਂ ਖੈਰ ਸਮਾਂ ਦੱਸੇਗਾ। ਤੇ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ sheetal angural ਦੀ, ਤਾਂ sheetal angural ਵੱਲੋਂ ਕਿਹਾ ਗਿਆ ਸੀ ਕਿ ਉਹ ਅੱਜ ਪੂਰੇ ਜਿਹੜੇ ਪੁਖਤਾ ਪ੍ਰੂਫ ਨੇ ਉਹ ਜ਼ਰੂਰ ਉੱਥੇ ਮੁੱਖ ਮੰਤਰੀ ਨੂੰ ਦੇਣਗੇ। ਅਗਰ ਮੁੱਖ ਮੰਤਰੀ ਨਹੀਂ ਆਂਦੇ ਤੇ ਉਹ ਜਨਤਕ ਕਰਨਗੇ ਲੋਕਾਂ ਦੇ ਵਿੱਚ। ਫਿਲਹਾਲ ਸਾਡੇ ਨਾਲ ਬੀਜੇਪੀ ਦੇ ਜਿਹੜੇ ਨੇਤਾ ਅਸ਼ੋਕ ਸਰੀਨ ਹਿੱਕੀ ਵੀ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਇਸ ਨੂੰ ਲੈ ਕੇ।
ਅਸੀਂ ਮੁੱਖ ਮੰਤਰੀ ਸਾਹਿਬ ਦਾ ਇੰਤਜ਼ਾਰ ਕਰ ਰਹੇ ਹਾਂ। ਪੂਰਾ ਪੰਜਾਬ ਸੁਣਨਾ ਚਾਹੁੰਦਾ ਹੈ ਕਿ ਇਹ ਜਿਹੜੇ ਇਹ ਮਾਸਟਰ ਸਾਹਿਬ ਦਾ ਮੁੰਡਾ ਬੜੀਆਂ ਗੱਲਾਂ ਕਰਦਾ ਸੀ, ਅੱਜ ਮਾਸਟਰ ਸਾਹਿਬ ਦਾ ਮੁੰਡਾ ਜਿਹੜਾ ਉਹ ਪੰਜਾਬ ਦੇ ਲੋਕਾਂ ਦੇ ਲਈ, ਜਲੰਧਰ ਦੇ ਹਿੱਤਾਂ ਦੇ ਲਈ, ਭ੍ਰਸ਼ਟਾਚਾਰੀਆਂ ਦੇ ਖਿਲਾਫ ਗੱਲ ਸੁਣਨ ਲਈ, ਕਾਰਵਾਈ ਕਰਾਉਣ ਦੇ ਲਈ, ਸਬੂਤ ਲੈਣ ਲਈ ਆਉਂਦਾ ਕਿ ਨਹੀਂ ਆਉਂਦਾ। ਅੱਜ ਪੂਰਾ ਪੰਜਾਬ ਜਿਹੜਾ ਉਸ ਮਾਸਟਰ ਦੇ ਮੁੰਡੇ ਨੂੰ ਇਹ ਦੇਖਣ ਲਈ ਬੇਤਾਬ ਬੈਠਾ ਹੈ। ਨਹੀਂ ਤਾਂ ਉਹ ਕਹਾਵਤ ਸਾਬਤ ਹੋਏਗੀ, ਉਹ ਜੁਗਨੂ ਦੀ ਤਰ੍ਹਾਂ ਨਜ਼ਰ ਆਉਣ ਵਾਲੇ ਮੁੱਖ ਮੰਤਰੀ ਕਿਤੇ ਜੁਗਨੂ ਦੀ ਤਰ੍ਹਾਂ ਨਜ਼ਰ ਨਾ ਆਉਣ, ਵਾਕਈ ਪੰਜਾਬ ਦੇ ਨਾਲ ਖੜੇ ਨਜ਼ਰ ਆਉਣ।
ਲੇਕਿਨ ਸਰੀਨ ਸਾਹਿਬ, ਅਗਰ ਗੱਲ ਕੀਤੀ ਜਾਵੇ, ਮੁੱਖ ਮੰਤਰੀ ਨੇ ਕਿਹਾ ਹੈ ਕਿ ਇਹ ਉਹਨਾਂ ਤੋਂ ਜਦੋਂ ਆਉਂਦੇ ਸੀ ਸਰਕਾਰ ਦੇ ਸਮੇਂ, ਜਦੋਂ ਵਿਧਾਇਕ ਸੀਗੇ, ਤੇ ਉਹ ਗਲਤ ਕੰਮ ਕਰਨ ਨੂੰ ਕਹਿੰਦੇ ਸੀਗੇ, ਲੇਕਿਨ ਉਹ ਕਹਿ ਰਹੇ ਕਿ ਮੈਂ ਕੋਈ ਵੀ ਗਲਤ ਕੰਮ ਨਹੀਂ ਹੋਣ ਦੇਣਾ, ਕਿਉਂਕਿ ਸਾਡੀ ਜਿਹੜੀ ਪਾਰਟੀ ਹੈ ਇਮਾਨਦਾਰ ਪਾਰਟੀ ਹੈ। ਔਰ ਖਾਸ ਕਰ ਮੁੱਖ ਮੰਤਰੀ ਖੁਦ ਆਪਣੇ ਆਪ ਨੂੰ ਇਮਾਨਦਾਰ ਦੱਸਦੇ ਨੇ, ਉਹ ਕਹਿੰਦੇ ਕਿ ਮੈਂ ਕੋਈ ਵੀ ਜਿਹੜਾ ਭ੍ਰਸ਼ਟਾਚਾਰ ਦਾ ਕੰਮ ਨਹੀਂ ਹੋਣ ਦੇਣਾ।
ਜੇਕਰ sheetal angural ਗਲਤ ਸੀ ਤੇ ਜੇ ਜੁਰਮ ਕਰਨਾ ਪਾਪ ਹੈ, ਜੁਰਮ ਕਰਨ ਵਾਲੇ ਨੂੰ ਬਚਾਉਣਾ ਵੀ ਪਾਪ ਹੈ। ਇਹ ਮੁੱਖ ਮੰਤਰੀ ਸਾਹਿਬ ਤਾਂ ਸਿਰੇ ਦੇ ਝੂਠੇ ਨੇ। ਇਹ ਅੱਜ ਇਹ ਪਹਿਲੀ ਵਾਰ ਝੂਠ ਨਹੀਂ ਬੋਲਿਆ। ਜਦੋਂ ਵਿਜੇ ਸਿੰਗਲਾ ਫੜਿਆ ਸੀ ਇਹਨਾਂ ਦਾ ਹੈਲਥ ਮਿਨਿਸਟਰ, ਉਹ ਕਹਿੰਦੇ ਸੀ ਉਹ ਮੇਰੇ ਕੋਲ ਕਨਫੈਸ ਕਰਕੇ ਗਿਆ, ਉਹਦੀ ਸਟੇਟਮੈਂਟ ਅੱਜ ਤੱਕ ਨਹੀਂ ਆਈ। ਇਸੇ ਤਰ੍ਹਾਂ sheetal angural ਦੇ ਉੱਤੇ ਜੇ ਗਲਤ ਸੀ ਤੇ ਕਾਰਵਾਈ ਕਿਉਂ ਨਹੀਂ ਕੀਤੀ? ਹੁਣ 3 ਮਹੀਨੇ ਤੋਂ ਤਾਂ sheetal angural ਐਮਐਲਏ ਨਹੀਂ ਹੈ। ਤੁਸੀਂ ਮੀਡੀਆ ਨਾਲ ਜੁੜੇ ਲੋਕ ਹੋ, ਜਾਓ ਗੜੇ, ਜਾਓ ਕਾਜੀ ਮੰਡੀ, ਜਾਓ ਸੋਢਲ ਮੰਦਿਰ ਦੇ, ਕਾਲੀ ਮਾਤਾ ਮੰਦਿਰ ਦੇ ਬਾਹਰ ਜਾਓ, ਡੀਏਵੀ ਕਾਲਜ ਫਾਟਕ ਦੇ ਥੱਲੇ ਜਾਓ, ਗਦਾਈਪੁਰ ਜਾਓ, ਸਈਪੁਰ ਜਾਓ, ਤੁਸੀਂ ਰੇਲਵੇ ਸਟੇਸ਼ਨ ਦੇ ਪਰਲੇ ਪਾਸੇ ਰਾਮਾ ਮੰਡੀ ਜਾਓ, ਚਗਿੱਟੀ ਜਾਓ। ਇਹ ਲਾਟਰੀ ਦੀਆਂ ਦੁਕਾਨਾਂ ਹੁਣ ਕਿੰਨੇ ਖੋਲੀਆਂ? ਇਹ ਸਿਰਫ ਔਰ ਸਿਰਫ ਬਲੇਮ ਗੇਮ ਲਾ ਰਹੇ ਆ, ਜਿਸ 'ਚ ਆਮ ਆਦਮੀ ਪਾਰਟੀ ਕਿਸੇ ਵੀ ਕੀਮਤ 'ਚ ਕਾਮਯਾਬ ਨਹੀਂ ਹੋ ਸਕਦੀ। ਅੱਜ ਆਮ ਆਦਮੀ ਪਾਰਟੀ ਨੂੰ ਇਹ ਲੋਕਾਂ ਦਾ ਧਿਆਨ ਭਟਕਾਉਣ ਦਾ ਕੰਮ ਕਰ ਰਿਹਾ। ਅੱਜ ਜਵਾਬ ਦੇਣਾ ਪੈ ਰਿਹਾ ਕਿ ਗਲੀ ਗਲੀ ਗੰਦਾ ਪਾਣੀ ਪੀਣ ਵਾਲਾ ਆ ਰਿਹਾ।
ਲੇਕਿਨ ਜਵਾਬ ਤਾਂ ਉਹ ਵੀ ਮੰਗ ਰਹੇ ਨੇ, ਉਹ ਕਹਿ ਰਹੇ ਜਦੋਂ ਵਿਧਾਇਕ ਸੀਗੇ ਉਦੋਂ ਕਿਉਂ ਨਹੀਂ ਸਬੂਤ ਸੌਂਪੇ ਗਏ, ਉਦੋਂ ਕਿਉਂ ਨਹੀਂ ਦੱਸਿਆ ਗਿਆ ਕਿ ਇਸ ਤਰ੍ਹਾਂ ਦਾ ਭ੍ਰਸ਼ਟਾਚਾਰ ਹੋ ਰਿਹਾ ਹੈ? ਇਹ ਵੀ ਤਾਂ ਸਵਾਲ ਖੜਾ ਹੋ ਰਿਹਾ sheetal angural ਤੇ।
ਕੀ ਪਤਾ ਇਸੇ ਚੀਜ਼ ਦੀ ਲੜਾਈ ਹੋਵੇ, ਜਿੱਦਣ ਉਹਨੇ ਦੱਸਿਆ ਹੈ ਉਦਣ ਤੋਂ ਬਾਅਦ ਉਹਦਾ ਕੰਮ ਬੰਦ ਕਰਤੇ ਹੋਣ। ਇਸੇ ਚੀਜ਼ ਦੀ ਤਾਂ ਲੜਾਈ ਹੈ। ਮੈਂ ਕਹਿੰਦਾ ਮੁੱਖ ਮੰਤਰੀ ਸਾਹਿਬ ਸਾਡੇ ਸਨਮਾਨਯੋਗ ਹੈ, ਉਹਨਾਂ ਦੀ ਕੁਰਸੀ ਵੀ ਦੇਖੋ ਅਸੀਂ ਵੱਡੀ ਲਾਈ ਹੈ, ਇੱਥੇ ਆਣ। ਵਾਕਈ ਅੱਜ ਉਹਨੇ ਕਿਹਾ, ਇਹਨਾਂ ਨੇ ਉਹਨੂੰ ਲਲਕਾਰਿਆ, ਚੈਲੰਜ ਕੀਤਾ sheetal angural ਨੂੰ। ਉਹ ਕਹਿੰਦਾ ਆਓ ਮੁੱਖ ਮੰਤਰੀ ਸਾਹਿਬ, ਮੈਂ ਤੁਹਾਨੂੰ ਸਬੂਤ ਦੇਣਾ।
ਇਹ ਚੋਣਾਂ ਨੂੰ ਹਵਾ ਤਾਂ ਨਹੀਂ ਦਿੱਤੀ ਜਾ ਰਹੀ ਹੈ ਕਿ ਇਸ ਤਰ੍ਹਾਂ ਦੇ ਮੁੱਦੇ ਜਿਹੜੇ ਉਛਾਲੇ ਜਾ ਰਹੇ, ਕਿਉਂਕਿ ਜਦੋਂ ਚੋਣਾਂ ਨਹੀਂ ਹੁੰਦੀਆਂ ਉਦੋਂ ਕਿਉਂ ਨਹੀਂ ਏਦਾਂ ਦੇ ਮੁੱਦੇ ਸਾਹਮਣੇ ਆਉਂਦੇ ਆ?
ਇਹ ਤਾਂ ਮੁੱਖ ਮੰਤਰੀ ਸਾਹਿਬ ਨੂੰ ਪੁੱਛੋ, ਛਾਤੀ ਠੋਕ ਠੋਕ ਕੇ ਕੱਲ ਕਿਹਾ ਉਹਨਾਂ ਨੇ, ਤੇ ਛਾਤੀ ਉਹਨੇ ਤਾਂ ਨਹੀਂ ਠੋਕੀ, ਉਹ ਤਾਂ ਪਹਿਲਾਂ ਹੀ ਕਹਿੰਦਾ ਸੀ।
ਨਹੀਂ ਫਿਰ ਸ਼ੀਤਲ ਜੀ ਵੀ ਤਾਂ ਦੱਸ ਸਕਦੇ।
ਛਾਤੀ ਠੋਕੀ ਹੈ ਭਗਵੰਤ ਮਾਨ ਨੇ, ਹੁਣ ਉਹਦੀ ਮੰਜੀ ਠੋਕੂਗਾ sheetal angural, ਚਿੰਤਾ ਨਾ ਕਰੋ।
ਤੇ ਗੱਲ ਕੀਤੀ ਜਾਵੇ, ਚਰਨਜੀਤ ਸਿੰਘ ਚੰਨੀ ਉਹਨਾਂ ਨੇ ਵੀ ਤਾਂ ਆਰੋਪ ਲਗਾਏ ਸੀ ਲੋਕ ਸਭਾ ਇਲੈਕਸ਼ਨ 'ਚ, ਉਹ ਕਹਿ ਰਹੇ ਕਿ ਰਿੰਕੂ ਤੇ ਸ਼ੀਤਲ ਜਿਹੜਾ ਅਵੈਧ ਕਾਰੋਬਾਰ ਕਰਵਾ ਰਹੇ ਨੇ ਪੂਰੇ ਜਲੰਧਰ ਦੇ ਵਿੱਚ, ਉਹਨੂੰ ਕਿਵੇਂ ਦੇਖਦੇ ਹੋ ਫਿਰ?
ਚੰਨੀ ਜੀ ਦਾ ਕੀ ਕਹਿਣਾ, ਗੱਲ ਤਾਂ ਪਲੇਅਰਾਂ ਦੀ ਹੋਣੀ ਹੈ। ਉਹ ਨਾ ਨਿਊਟਰਲ ਨਾ ਪਲੇਅਰਾਂ 'ਚ, ਨਾ ਸਪੇਅਰਾਂ 'ਚ, ਨਾ ਨਿਊਟਰਲ ਨਾ ਗੇਅਰਾਂ 'ਚ। ਕਾਂਗਰਸ ਪਾਰਟੀ ਤਾਂ ਹੈ ਹੀ ਕਿਤੇ ਨਹੀਂ, ਉਹਦਾ ਨਾਂ ਲੈਣ ਦੀ ਲੋੜ ਹੀ ਨਹੀਂ।
ਨਹੀਂ, ਫਿਰ ਸਾਂਸਦ ਕਿਵੇਂ ਬਣ ਗਏ ਹੋ?
ਉਹ ਮੈਂ ਇਲੈਕਸ਼ਨ ਕਾਹਦਾ ਹੋ ਰਿਹਾ? ਇਲੈਕਸ਼ਨ ਕਾਹਦਾ ਹੋ ਰਿਹਾ?
ਸਰ, ਲੋਕ ਸਭਾ 'ਚ ਰਿਜ਼ਲਟ ਵੀ ਅਗਰ ਜਿਮਨੀ ਚੋਣਾਂ ਦੀ ਗੱਲ ਕਰ ਲਓਗੇ ਨਾ, ਤੇ ਉਸ ਤੋਂ ਪਹਿਲਾਂ ਲੋਕ ਸਭਾ ਦੀ ਗੱਲ ਕਰੋ ਤੇ ਉਹਦੇ ਵਿੱਚ 1500 ਲੀਡ ਅੱਪ ਗਈ ਹੈ।
ਇਲੈਕਸ਼ਨ ਕਾਹਦਾ ਹੋ ਰਿਹਾ? ਜਦੋਂ ਲੋਕ ਸਭਾ ਦੀ ਜਦੋਂ ਗੱਲ ਆਏਗੀ, ਠੀਕ ਹੈ, ਉਹ ਜਿੱਤੇ ਆ, ਵਧਾਈਆਂ ਉਹਨਾਂ ਨੂੰ, ਪਰ ਇਹ ਜਿਹੜਾ ਚੁਣਾਵ ਹੈ ਸਰਕਾਰ ਔਰ ਭਾਰਤੀ ਜਨਤਾ ਪਾਰਟੀ ਦਾ ਮੁਕਾਬਲਾ ਹੈ ਔਰ ਸਰਕਾਰ ਦੀ ਤਾਨਾਸ਼ਾਹੀ ਦੇ ਖਿਲਾਫ, ਸਰਕਾਰ ਦੀ ਧੱਕੇਸ਼ਾਹੀ ਦੇ ਖਿਲਾਫ, ਸਰਕਾਰ ਜਿਹੜੀ ਇੰਡਸਟਰੀ ਵਾਲਿਆਂ ਨੂੰ ਨੋਟਿਸ ਪੋਲਿਊਸ਼ਨ ਦੇ ਦੇ ਰਹੀ ਹੈ, ਘਰਾਂ ਵਾਲਿਆਂ ਨੂੰ ਬਿਲਡਿੰਗਾਂ ਦੇ ਨੋਟਿਸ ਦੇ ਰਹੀ ਹੈ, ਦੁਕਾਨਦਾਰਾਂ ਦੇ GST ਦੇ ਇੰਸਪੈਕਸ਼ਨ ਕਰਾ ਰਹੀ ਹੈ, ਰੇਹੜੀ ਫੜੀ ਵਾਲਿਆਂ ਤੇ ਕਾਰਪੋਰੇਸ਼ਨ ਦਾ ਤਹਿ ਜਾਰੀ ਵਿਭਾਗ ਚੜਾਇਆ ਪਿਆ, ਆਮ ਆਟੋ ਵਾਲਿਆਂ ਦੇ ਉੱਤੇ ਟ੍ਰੈਫਿਕ ਪੁਲਿਸ ਚੜਾਈ ਪਈ ਹੈ। ਇਹ ਉਸ ਜ਼ੁਲਮ ਦੇ ਖਿਲਾਫ ਜਿਹੜਾ ਵੈਸਟ ਦੇ ਲੋਕ ਜਿਹੜੇ ਆ ਉਹ ਜਵਾਬ ਦੇਣ ਲਈ ਤਿਆਰ ਹੈ। ਤੁਸੀਂ ਨਾਲ ਦੀ ਗਲੀ 'ਚ ਜਾਓ, ਅੰਮ੍ਰਿਤਸਰ ਤੋਂ ਜੈਟਿੰਗ ਮਸ਼ੀਨ ਮਿਲਾਈ ਹੈ। ਅੱਜ ਇਹ ਵਿਵਸਥਾ ਹੈ ਕਿ ਪੀਣ ਦਾ ਪਾਣੀ ਗੰਦਾ ਹੈ, ਲੋਕ ਸੀਵਰੇਜ ਪੈਸੇ ਦੇ ਕੇ ਖੁਲਾ ਰਿਹਾ ਹੈ। ਅੱਜ ਲੋਕਾਂ ਦਾ ਧਿਆਨ ਇਹਨਾਂ ਗੱਲਾਂ ਤੋਂ ਭਟਕਾਉਣ ਦੇ ਲਈ ਮੁੱਖ ਮੰਤਰੀ ਸਾਹਿਬ ਜਾਣਬੁੱਝ ਕੇ ਇਹੋ ਜਿਹੀ ਬਿਆਨਬਾਜ਼ੀਆਂ ਕਰ ਰਹੇ ਹੈ।
ਲੇਕਿਨ sheetal angural ਨੇ ਜਿਨ੍ਹਾਂ ਦੀ ਰਿਕਾਰਡਿੰਗ ਸੁਣਾਈ ਹੈ ਲਾਈਵ ਦੇ ਵਿੱਚ, ਉਹ ਤਾਂ ਬਹੁਤ ਉਹਨਾਂ ਦੇ ਮਿੱਤਰ ਸੀ, ਕਿਉਂਕਿ ਉਹਨਾਂ ਦੀ ਜੋੜੀ ਬੜੀ ਫੇਮਸ ਸੀਗੀ, ਇੱਕੋ ਹੀ ਤਰ੍ਹਾਂ ਦਾ ਉਹ ਕਹਿੰਦੇ ਕਿ ਸੂਟ ਪਾਉਂਦੇ ਸੀ, ਨਾਲ ਰੋਟੀ ਖਾਂਦੇ ਸੀ, ਇੱਥੇ ਤੱਕ ਕਿ ਕਿਤੇ ਜਾਂਦੇ ਵੀ ਸੀ ਤੇ ਇੱਕੋ ਹੀ ਗੱਡੀ 'ਚ ਜਾਂਦੇ ਸੀ। ਐਵੇਂ ਤਾਂ ਕੀ ਹੋ ਗਿਆ ਕਿ ਜਿਹੜਾ ਹੁਣ sheetal angural ਨੂੰ ਉਹਨਾਂ ਦੇ ਖਿਲਾਫ ਸਬੂਤ ਦੇਣੇ ਪੈ ਰਹੇ ਨੇ? ਕੀ ਦੋਸਤੀ ਦੇ ਵਿੱਚ ਦੁਸ਼ਮਣੀ ਦੀ ਕੋਈ ਦਰਾਰ ਪੈਦਾ ਹੋਈ?
ਮੈਂ ਕਿਹਾ ਕੀ ਪਤਾ ਉਹ ਰਿਕਾਰਡਿੰਗ, ਉਹ ਜਬਰਨ ਵਸੂਲੀ ਦੀ ਘਟਨਾ ਹੀ ਯਾਰੀ 'ਚ ਦਰਾਰ ਦਾ ਕਾਰਨ ਬਣੀ ਹੋਵੇ। ਉਹਦੇ 'ਚ ਜੋ ਵੀ ਆ ਮੈਂ ਤਾਂ ਹਲੇ ਸੁਣੀ ਨਹੀਂ, ਜੇ ਤੁਹਾਨੂੰ ਪਤਾ ਉਹ ਰਿਕਾਰਡਿੰਗ ਹੀ ਕਿਆ ਪਤਾ ਏਡੇ ਵੱਡੇ ਕੀ ਕਹਿੰਦੇ ਡਿਵੀਜ਼ਨ ਦੀ ਕਾਰਨ ਬਣੀ ਹੋਵੇ। ਅੱਜ ਉਹ ਲੋਕ ਚੁੱਪ ਕਿਉਂ ਹੈ? sheetal angural ਨੇ ਲਾਟਰੀ ਵਾਲਿਆਂ ਦੇ ਖਿਲਾਫ ਧਰਨੇ ਲਾਏ, ਦੂਸਰੇ ਐਮਐਲਏ ਨੇ ਕਿਉਂ ਨਹੀਂ ਲਾਏ? ਇੱਕ ਘੰਟਾ sheetal angural ਅਵੈਧ ਲਾਟਰੀ ਦੀ ਦੁਕਾਨ ਦੇ ਬਾਹਰ ਧਰਨਾ ਲਾ ਕੇ ਬੈਠਾ ਰਹਿੰਦਾ ਐਜ਼ ਏ ਐਮਐਲਏ, ਸਰਕਾਰ ਦਾ ਐਮਐਲਏ, ਤੇ ਇੱਕ ਘੰਟਾ ਕੋਈ ਪੁਲਿਸ ਮੁਲਾਜ਼ਮ ਨਹੀਂ ਆਉਂਦਾ। That means ਕਿ ਦਾਲ 'ਚ ਕੁਝ ਕਾਲਾ ਨਹੀਂ ਹੈ, ਸਾਰੀ ਦਾਲ ਕਾਲੀ ਹੈ। ਔਰ ਆਮ ਆਦਮੀ ਪਾਰਟੀ ਦੀ ਛਤਰ ਛਾਇਆ ਦੇ ਥੱਲੇ ਗਲੀ ਗਲੀ ਨਸ਼ਾ ਵਿਕ ਰਿਹਾ, ਚਿੱਟਾ ਵਿਕ ਰਿਹਾ, ਬਦਮਾਸ਼ੀ ਹੋ ਰਹੀ ਹੈ, ਲੋਕਾਂ ਦੇ ਪੁੱਤ ਜਿਹੜੇ ਆ ਉਹ ਨਸ਼ੇ ਨਾਲ ਮਰ ਰਹੇ ਆ।
ਕੀ ਲੱਗਦਾ ਮੁੱਖ ਮੰਤਰੀ ਸਾਹਿਬ ਪਹੁੰਚਣਗੇ, ਉਹ ਸਬੂਤ ਲੈਣਗੇ ਆ ਕੇ?
ਹਾਂਜੀ,
ਸਬੂਤ ਲੈਣਗੇ, ਪਹੁੰਚਣਗੇ ਮੁੱਖ ਮੰਤਰੀ?
ਮੈਂ ਕਿਹਾ ਬਿਲਕੁਲ ਆਉਣ, ਅਸੀਂ ਸਵਾਗਤ ਕਰਦੇ ਹਾਂ, ਮੁੱਖ ਮੰਤਰੀ ਸਾਹਿਬ ਦਾ ਇੰਤਜ਼ਾਰ ਕਰ ਰਹੇ ਹਾਂ।
ਬਿਲਕੁਲ, ਇਹ ਸਨ ਭਾਜਪਾ ਨੇਤਾ ਅਸ਼ੋਕ ਸਰੀਨ, ਜਿਨ੍ਹਾਂ ਨੇ ਕਿਹਾ ਹੈ ਕਿ sheetal angural ਵੱਲੋਂ ਜਿਹੜੇ ਵੀ ਆਰੋਪ ਲਗਾਏ ਜਾ ਰਹੇ ਉਹ ਤੱਥਾਂ ਦੇ ਆਧਾਰ ਤੇ ਲਗਾਏ ਜਾ ਰਹੇ ਆ। ਫਿਲਹਾਲ ਦੇਖਣਾ ਹੋਵੇਗਾ ਕਿ ਮੁੱਖ ਮੰਤਰੀ ਸਾਹਿਬ ਉਹਨਾਂ ਤੋਂ ਸਬੂਤ ਲੈਂਦੇ ਆ ਕਿ ਨਹੀਂ, ਕਿ sheetal angural ਹੋਰ ਕਿਹੜੇ ਵੱਡੇ ਖੁਲਾਸੇ ਕਰਨਗੇ, ਕਿਉਂਕਿ ਲਾਈਵ ਹੋ ਕੇ ਉਹਨਾਂ ਨੇ ਤਾਂ ਬਹੁਤ ਕੁਝ ਕਿਹਾ ਹੈਗਾ। ਅਸਲੀਅਤ ਕੀ ਹੈ, ਇਹ ਕੁਝ ਹੀ ਦੇਰ 'ਚ ਪਤਾ ਲੱਗ ਜਾਏਗਾ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਸਨੀ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।